ਤੇ ਹਾਂਜੀ, ਅੱਜ ਪਹੁੰਚਿਆ ਜੀ ਪਿੰਡ ਸ਼ੰਕਰ, ਸ਼ੰਕਰ ਦੇ ਮੇਨ ਬੱਸ ਸਟੈਂਡ ਤੇ ਆ ਜੀ। ਤੇ ਇੱਥੇ ਅੱਜ ਆਏ ਹੋਏ ਜੀ ਪਾਲ ਮੱਛੀ ਵਾਲਾ ਬਾਈ, ਬਹੁਤ ਮਸ਼ਹੂਰ ਆ, 30 ਸਾਲਾਂ ਤੋਂ ਬਾਈ ਦੀ ਦੁਕਾਨ ਆ ਇੱਥੇ। ਤੇ ਗੱਲਬਾਤ ਕਰਦੇ ਆ ਜਾ ਕੇ ਵੀ ਇੱਥੇ ਭਰਾ ਹੁਣੀ ਕਿੰਨੀ ਦੇਰ ਤੋਂ ਬਾਈ ਹੁਣੀ ਕੰਮ ਕਰਦੇ, ਕਿਉਂਕਿ ਪਹਿਲਾਂ ਇਹਨਾਂ ਦੇ ਫਾਦਰ ਕੰਮ ਕਰਦੇ ਸੀਗੇ। ਬਈ ਇੱਧਰ ਆ ਜਾ ਮਾੜਾ ਜਿਹਾ। ਇਹਨਾਂ ਦੇ ਪਹਿਲਾਂ ਫਾਦਰ ਕੰਮ ਕਰਦੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਹੈਗਾ ਆ ਕੰਮ ਸ਼ੁਰੂ ਕੀਤਾ। ਬਾਈ ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਭਾਜੀ, ਵਧੀਆ ਜੀ।
ਤੇ ਇੱਧਰ ਲਾਗੇ ਜਾਵਾਂ ਤੁਹਾਡੇ ਹਨਾ ਮੈਂ।
ਹਾਂਜੀ।
ਪਹਿਲਾਂ ਤਾਂ ਬਾਈ ਮੈਨੂੰ ਇਹ ਦੱਸੋ ਵੀ ਇੱਥੇ ਜਿਹੜਾ ਤੁਸੀਂ ਫਿਸ਼ ਦਾ ਕੰਮ ਕਰਦੇ, ਕਿੰਨੀ ਦੇਰ ਹੋ ਗਈ ਤੁਹਾਨੂੰ ਕਰਦੇ ਨੂੰ?
ਭਾਜੀ ਮੈਂ 99 ਤੋਂ ਕਰਦਾ ਪਿਆ, 1999 ਤੋਂ। ਪਹਿਲਾਂ ਮੇਰੇ ਫਾਦਰ ਸਾਹਿਬ ਕਰਦੇ ਸੀ।
ਪਹਿਲਾਂ ਤੁਹਾਡੇ ਫਾਦਰ ਸਾਹਿਬ ਸੀ, ਲਗਭਗ 26 ਸਾਲ ਤੁਹਾਨੂੰ ਹੋ ਗਏ।
ਹਾਂਜੀ ਹਾਂਜੀ।
ਉਦੋਂ ਪਹਿਲਾਂ ਕਿੰਨੀ ਦੇਰ ਤੁਹਾਡੇ ਫਾਦਰ ਸਾਹਿਬ ਕਰਦੇ ਰਹੇ?
ਮੇਰੇ ਫਾਦਰ ਸਾਹਿਬ ਨੇ 82 ਵਿੱਚ ਸ਼ੁਰੂ ਕੀਤਾ ਇਹ ਕੰਮ ਜੀ।
82 ਦੇ ਵਿੱਚ।
ਹਾਂਜੀ, ਉਹ 6 ਰੁਪਏ ਪਾਈਆ ਮੱਛੀ ਵੇਚਦੇ ਜਦੋਂ ਨਾ ਕੰਮ ਸ਼ੁਰੂ ਕੀਤਾ ਸੀ।
6 ਰੁਪਏ ਪਾਈਆ ਮੱਛੀ।
ਹਾਂਜੀ, ਅੱਜ ਅਸੀਂ 300 ਨੂੰ ਵੇਚਦੇ ਪਏ ਆ ਹੋਈ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਾਈ ਦੀਆਂ ਤਾਰੀਫਾਂ ਸੁਣੀਆਂ ਸੀਗੀਆਂ, ਬਾਈ ਹੁਣਾਂ ਨੇ ਇੱਥੇ ਕਮੈਂਟ ਸਾਡੀ ਵੀਡੀਓ ਥੱਲੇ ਕੀਤੇ ਸੀ ਬਾਈ ਹੁਣਾਂ ਨੇ ਵੀ ਇੱਥੇ ਇਹਨਾਂ ਦੀ ਇੱਕ ਫਿਸ਼ ਜਿਹੜੀ ਆ ਤੇ ਇਹਨਾਂ ਦਾ ਜਿਹੜਾ ਚਿਕਨ ਆ, ਫਰਾਈ ਚਿਕਨ, ਉਹ ਟਰਾਈ ਜ਼ਰੂਰ ਕਰੀਏ। ਤੇ ਬਾਈ ਤੁਹਾਨੂੰ 1982 ਤੋਂ ਲੈ ਕੇ ਹੁਣ ਤੱਕ ਇੱਕ ਲੈਗਸੀ ਚੱਲੀ ਆ ਰਹੀ ਹੈ ਨਾ?
ਹਾਂਜੀ ਹਾਂਜੀ।
ਅੱਛਾ, ਹੁਣ ਤੁਹਾਡੇ ਤੋਂ ਬਾਅਦ ਤੁਹਾਡੀ ਨਵੀਂ ਪੀੜ੍ਹੀ ਅਗਲੀ ਆ ਰਹੀ ਹੈ ਕਿ ਨਹੀਂ?
ਉਹ ਭਾਈ ਨਵੀਂ ਭਾਜੀ ਪੀੜ੍ਹੀ ਤਾਂ ਆਉਣੀ ਸੀ, ਪਰ ਮੇਰਾ ਬੇਟਾ ਥੋੜ੍ਹੀ ਦੇਰ ਡੈਥ ਹੋ ਗਈ ਮੇਰੇ ਬੇਟੇ ਦੀ, ਐਕਸਪਾਇਰ ਹੋ ਗਿਆ।
ਓਹੋ ਓਹੋ,
ਹੋਟਲ ਮੈਨੇਜਮੈਂਟ ਕਰਦਾ ਸੀਗਾ ਤੇ ਅੱਜ 24 ਦਸੰਬਰ ਨੂੰ ਐਕਸਪਾਇਰ ਹੋ ਗਿਆ।
ਅੱਛਾ, 24 ਦਸੰਬਰ ਨੂੰ। ਆਹਾ, ਓਏ ਹੋਏ ਹੋਏ ਹੋਏ, ਕਿੰਨੀ ਉਮਰ ਸੀ ਬੇਟੇ ਦੀ?
ਹਾਂਜੀ ਹਾਂਜੀ ਹਾਂਜੀ। 21ਵਾਂ ਸਾਲ ਲੱਗਾ ਹੈ।
21ਵਾਂ ਸਾਲ ਸੀਗਾ। ਓ ਹੋ ਹੋ,
ਹੋਟਲ ਮੈਨੇਜਮੈਂਟ ਕਰਦਾ, 3 ਸਾਲ ਹੋ ਗਏ ਜੀ।
ਅੱਛਾ,
ਇੱਕ ਸਾਲ ਰਹਿ ਗਿਆ ਜੀ ਬਸ ਉਹਦਾ ਡਿਗਰੀ ਵਿੱਚ।
ਇੱਕੋ ਹੀ ਬੇਟਾ ਸੀ?
ਨਹੀਂ, ਬੇਟੇ ਦੋ, ਦੂਸਰਾ ਵੀ ਹੈਗਾ, ਥੋੜਾ ਹੈਂਡੀਕੈਪਟ ਆ।
ਦੂਜਾ ਵੀ? ਬਹੁਤ ਵਧੀਆ, ਵਾਹਿਗੁਰੂ। ਇੱਕ ਬਾਪ ਵਾਸਤੇ ਬਹੁਤ ਉਹ ਸਮਾਂ ਔਖਾ ਹੁੰਦਾ ਜਦੋਂ ਇੱਕ ਜਵਾਨ ਪੁੱਤ ਚੱਲ ਜਾਣਾ, ਪਰ ਫਿਰ ਵੀ ਬਾਈ ਤੁਹਾਡੇ ਹੌਸਲੇ ਨੂੰ ਸਲਾਮ ਆ ਵੀ ਤੁਸੀਂ ਫਿਰ ਵੀ ਆਪਣੀ ਜਿਹੜੀ ਕੰਮ ਜਿਹੜਾ ਕਿਰਤ, ਤੁਸੀਂ ਆਪਣੀ ਕੰਮ ਨਹੀਂ ਛੱਡ ਰਹੇ, ਆਪਣੇ ਕੰਮ ਨੂੰ ਲਗਾਤਾਰ ਤੁਸੀਂ ਕੰਟੀਨਿਊ ਕਰ ਰਹੇ ਹੋ। ਇਹੀ ਬਹੁਤ ਵੱਡੀ ਗੱਲ ਆ ਬਾਈ ਜੀ। ਇੱਕ ਤੁਸੀਂ ਉਸ ਲੋਕਾਂ ਲਈ ਮਿਸਾਲ ਬਣ ਰਹੇ ਹੋ ਜਿਹੜੇ ਲੋਕ ਹਿੰਮਤ ਛੱਡ ਜਾਂਦੇ ਆ। ਬੱਚਿਆਂ ਨੂੰ ਕੁਝ ਹੋ ਜਾਏ ਤਾਂ ਬਹੁਤ ਔਖਾ ਆ ਕਿ ਬੱਚਾ ਬਿਮਾਰ ਹੋ ਜਾਏ ਬਹੁਤ ਵੱਡੀ ਗੱਲ ਹੋ ਜਾਂਦੀ ਆ। ਇਹ ਤਾਂ ਹੁਣ ਜਦੋਂ ਜਹਾਨੋਂ ਕੋਈ ਬੱਚਾ ਚੱਲ ਜਾਂਦਾ ਬਹੁਤ ਵੱਡੀ ਗੱਲ ਆ ਪਿਓ ਵਾਸਤੇ, ਫਾਦਰ ਵਾਸਤੇ।
ਬਾਬਾ।
ਤੇ ਹੁਣ ਕਰੋ ਸਾਡੀ ਫਿਸ਼ ਫਰਾਈ। ਤੇ ਬਾਈ ਹੋਰ ਕਿਹੜੇ ਕਿਹੜੇ ਫਿਸ਼ ਬਣਾਉਂਦੇ ਤੁਸੀਂ?
ਭਾਜੀ ਫਰਾਈ ਫਿਸ਼ ਹੀ ਬਣਾਈ ਦੀ ਆਪਾਂ ਤਾਂ ਭਾਜੀ।
ਕੱਲੀ ਫਰਾਈ ਕਰਦੇ ਹੋ?
ਹਾਂਜੀ, ਚਿਕਨ ਫਰਾਈ ਕਰੀਦਾ, ਮੱਛੀ ਫਿਸ਼ ਫਰਾਈ ਹੁੰਦੀ ਆ, ਸੀਖ ਕਬਾਬ ਹੁੰਦੇ ਭਾਜੀ ਆਪਣੇ ਕੋਲ।
ਅੱਛਾ, ਕਬਾਬ ਜਿਹੜੇ ਹੁੰਦੇ ਫਰੋਜ਼ਨ ਰੱਖਦੇ ਜੀ ਕਿਹੜੇ?
ਹਾਂਜੀ। ਇਹ ਭਾਜੀ ਫਰੋਜ਼ਨ ਹੀ ਹੁੰਦੇ ਆ ਕਬਾਬ, ਬੈਂਪੀ ਕੰਪਨੀ ਦਾ ਹੁੰਦਾ ਜੀ।
ਅੱਛਾ, ਫਰੋਜ਼ਨ ਹੁੰਦੇ ਤੁਹਾਡੇ ਕੋਲ। ਅੱਛਾ, ਠੀਕ ਹੈ ਜੀ।
ਹਾਂਜੀ।
ਬਾਈ ਤੁਹਾਡੀਆਂ ਤਾਰੀਫਾਂ ਬੜੀਆਂ ਸੁਣੀਆਂ ਤੇ ਅੱਜ ਵਾਕਈ ਦੇਖਣਾ ਵੀ ਵਾਕਈ ਕਿਵੇਂ ਦਾ ਤੁਹਾਡਾ ਸਵਾਦ ਹੁੰਦਾ।
ਠੀਕ ਹੈ ਭਾਜੀ।
ਕੀ ਬਾਤ ਹੈ। ਤਾਂ ਬਾਈ ਕੀ ਰੇਟ ਕੀ ਦਿੰਦੇ ਤੁਸੀਂ?
300 ਦੀ ਪਾਈਆ ਦੇ ਦੇ ਭਾਜੀ।
300 ਰੁਪਏ ਪਾਈਆ।
ਹਾਂਜੀ, ਮੱਛੀ।
ਤੇ ਬਾਈ ਐਡਰੈਸ ਵੀ ਆਪਣਾ ਇੱਕ ਵਾਰ ਦੱਸ ਦਿਓ।
BPO ਸ਼ੰਕਰ ਹੈ ਭਾਜੀ ਪਿੰਡ ਆਪਣਾ, bus stand, main bus stand ਤੇ ਨਕੋਦਰ ਤੋਂ।
ਜੀ। ਪਾਲ ਮੱਛੀ ਵਾਲਾ।
ਪਾਲ ਮੱਛੀ ਵਾਲਾ ਜੀ।
ਕੀ ਬਾਤ ਹੈ।
ਹਾਂਜੀ, ਪਾਲ ਮੱਛੀ ਵਾਲਾ ਮੇਰੇ ਫਾਦਰ ਦਾ ਨਾਮ ਹੈ ਭਾਜੀ।
ਜੀ, ਓਕੇ। ਤੇ ਸ਼ੰਕਰ ਪਿੰਡ ਬੜਾ ਮਸ਼ਹੂਰ ਪਿੰਡ ਹੈ ਨਾ?
ਹਾਂਜੀ, ਮਸ਼ਹੂਰ ਹੈ ਪਿੰਡ ਜੀ ਸ਼ੰਕਰ।
ਕਾਹਦੇ ਕਰਕੇ ਮਸ਼ਹੂਰ ਆ ਉਹ ਵੀ ਦੱਸੋ ਹੁਣ ਫਿਰ।
ਸ਼ੰਕਰ ਪਹਿਲੋਂ ਪਹਿਲਵਾਨਾਂ ਕਰਕੇ ਮਸ਼ਹੂਰ ਆ, ਬਾਅਦ 'ਚ ਸਾਰੇ ਪਾਸੇ ਹਰ ਹਰ ਦੌਰ ਤੇ ਮਸ਼ਹੂਰ ਆ, ਕਲਾਕਾਰਾਂ ਵਾਸਤੇ ਵੀ ਆ,
ਕਲਾਕਾਰਾਂ ਵਾਸਤੇ ਵੀ ਆ, ਕੇਸ ਮੱਖਣ ਦਾ ਪਿੰਡ ਵੀ ਆ।
ਕੇਸ ਮੱਖਣ ਦਾ ਪਿੰਡ ਵੀ ਆ, ਇੱਥੇ ਦੇ ਵਜ਼ੀਰ ਵੀ ਹੋਏ ਆ।
ਹਾਂ,
ਹਾਂਜੀ, ਸਾਰੇ ਪਾਸੇ ਮਸ਼ਹੂਰ ਆ ਪਿੰਡ ਜੀ।
ਬਿਲਕੁਲ। ਤੇ ਇੱਥੇ ਇੱਕ ਮੇਲਾ ਵੀ ਲੱਗਦਾ ਹੁੰਦਾ ਸੀ ਨਾ, ਜਿੱਥੇ ਬੋਲੀਆਂ ਪੈਂਦੀਆਂ ਹੁੰਦੀਆਂ ਸੀ,
ਹਾਂਜੀ, ਛਿੰਝ ਦਾ ਮੇਲਾ ਲੱਗਦਾ, ਹਾਂਜੀ, ਗਿੱਧੇ, ਛਿੰਝ ਮੇਲਾ ਲੱਗਦਾ ਜੀ, ਗਿੱਧੇ ਪੈਂਦੇ ਆ, ਬੋਲੀਆਂ ਪੈਂਦੀਆਂ, ਪੈਂਦੀਆਂ ਪੈਂਦੀਆਂ ਭਾਜੀ।
ਗਿੱਧੇ ਪੈਂਦੇ, ਬੋਲੀਆਂ ਪੈਂਦੀਆਂ। ਹੁਣ ਵੀ ਪੈਂਦੀਆਂ ਭਾਜੀ ਉਹ?
ਹੁਣ ਉਹਦਾ ਧਾਰਮਿਕ ਪ੍ਰੋਗਰਾਮ ਹੁੰਦਾ, ਹੁਣ ਜਾਣੀ ਕਿ ਚੇਂਜ ਕਰਤਾ।
ਅੱਛਾ, ਮਤਲਬ ਹੁਣ, ਅੱਛਾ, ਹੁਣ ਥੋੜਾ ਚੇਂਜ ਕਰ ਦਿੱਤਾ ਆ।
ਹਾਂਜੀ ਹਾਂਜੀ ਭਾਜੀ, ਪੰਜਾਬੀ ਵਿਰਸਾ ਚੱਲਦਾ ਜੀ ਉੱਥੇ ਹੁਣ।
ਅੱਛਾ, ਕਿਆ ਬਾਤ ਹੈ। ਤੇ ਸੋ ਇੱਕ ਵਾਰੀ ਸਾਡੀ ਆ ਮੱਛੀ ਕੱਚੀ ਹੋ ਗਈ ਆ ਤੇ ਦੁਬਾਰਾ ਹੁਣ ਬਾਈ ਹੁਣੀ ਕਰਨਗੇ। ਅੱਛਾ, ਅੱਗੇ ਬੋਲੀਆਂ ਕਾਫੀ ਖਤਰਨਾਕ ਹੁੰਦੀਆਂ ਸੀ ਨਾ ਇੱਥੇ, ਤੇ ਅੱਛਾ ਹੁਣ ਬੰਦ ਕਰਤੀਆਂ ਉਹ ਹੈ।
ਹਾਂਜੀ ਹਾਂਜੀ
ਪਰ ਗੱਲ ਤਾਂ ਮੇਨ ਸੀ ਉਹ ਸੱਭਿਆਚਾਰ ਤਾਂ ਪੁਰਾਣਾ ਹੋਈ ਸੀ ਨਾ ਇੱਥੇ ਦਾ, ਪਰ ਮੇਰੇ ਹਿਸਾਬ ਨਾਲ ਚਾਹੀਦਾ ਸੀ ਉਹਨੂੰ ਅਜੇ ਉਹ ਬਰਕਰਾਰ ਰੱਖਣਾ।
ਬਾਹਰ ਜਦੋਂ ਕੋਈ ਫੈਮਿਲੀ 'ਚ ਬਹਿ ਕੇ ਸੁਣਦਾ ਉਦੋਂ ਸੁਣਨੀ ਸੀ।
ਹਾਂ, ਉਹ ਗੱਲ ਹੈਗੀ ਆ ਭਾਜੀ। ਚਲੋ ਬਾਈ ਫਿਰ ਸਾਡਾ ਤੁਸੀਂ ਆਰਡਰ ਸਾਡਾ ਲਾ ਦਿਓ, ਹੈ ਨਾ?
ਹਾਂਜੀ, ਠੀਕ ਹੈ ਭਾਜੀ।
ਆਰਡਰ ਤਿਆਰ ਹੈ ਜੀ ਸਾਡਾ?
ਹਾਂਜੀ, ਤਿਆਰ ਹੈ ਭਾਜੀ ਆਰਡਰ ਤੁਹਾਡਾ।
ਅੱਛਾ, thank you so much ਭਾਜੀ। ਲਓ ਜੀ, ਪਲੇਟ ਹੋ ਗਈ ਰੈਡੀ। ਤੇ ਬਾਈ ਸਾਡਾ ਦੂਜਾ ਵੀ ਲਾ ਦਿਓ ਨਾਲ ਆਰਡਰ। ਤੇ ਜਦ ਤੱਕ ਮੈਂ ਆਪਣੇ ਜਿਹੜੇ ਨਾਲ ਪੱਤਰਕਾਰ ਭਰਾ ਆ ਉਹਨਾਂ, ਨਹੀਂ ਮੈਂ ਆਪੇ ਲੈ ਜਾਣੀ ਭਾਜੀ। ਤੇ ਇੱਧਰ ਸਾਡੇ ਅੰਦਰ ਪੱਤਰਕਾਰ ਭਰਾ ਬੈਠੇ ਨੇ, ਤੇ ਉਹਨਾਂ ਕੋਲ ਆਪ ਲੈ ਕੇ ਜਾਵਾਂ ਭਾਈ, ਕਿਤੇ ਕਹਿਣਾ ਭਰਾ ਨੇ ਸੇਵਾ ਨਹੀਂ ਕੀਤੀ। ਤੇ ਹਾਂਜੀ ਭਾਜੀ ਅਵਤਾਰ ਜੀ, ਕਿਵੇਂ ਲੱਗੀ ਫਿਸ਼?
ਬਹੁਤ ਵਧੀਆ ਜੀ।
ਵਧੀਆ ਲੱਗੀ?
ਜਿੰਨਾ ਆਪਾਂ ਨਾਂ ਸੁਣਿਆ ਸੀ ਭਾਜੀ ਦਾ, ਉਨਾ ਹੀ ਉਹਨਾਂ ਦਾ ਸਵਾਦ ਆ, ਮੱਛੀ ਬਣਾਉਣ ਦਾ ਤਰੀਕਾ ਜਿਹੜਾ ਬਹੁਤ ਵਧੀਆ ਆ।
ਅੱਛਾ ਚਲੋ ਭਾਜੀ ਤੁਹਾਡਾ, ਤੁਸੀਂ ਕਿਵੇਂ ਟੇਸਟ ਖਤ ਕੀਤੀ ਹੋਈ ਅਜੇ ਕਿ ਨਹੀਂ?
ਹਾਂਜੀ, ਬਹੁਤ ਵਧੀਆ ਜੀ। ਪਹਿਲੀ ਵਾਰ ਆਏ ਆ ਤੁਹਾਡੇ ਨਾਲ। ਹਾਂਜੀ ਹਾਂਜੀ, ਟੇਸਟ ਕੀਤਾ ਜੀ, ਪਹਿਲੀ ਵਾਰ ਆਏ ਆ ਤੁਹਾਡੇ ਨਾਲ, ਬਹੁਤ ਵਧੀਆ ਲੱਗੀ ਹੈ।
ਤੇ ਚਲੋ ਹੁਣ ਆਪਣੀ ਵਾਰੀ ਆ ਗਈ, ਹੁਣ ਆਪਾਂ ਟੇਸਟ ਕਰੀਏ ਕਰੀ। ਓਕੇ, ਤੇ ਸੋ ਹੁਣ ਵਾਰੀ ਆ ਗਈ ਆਪਣੀ ਟੇਸਟਿੰਗ ਦੀ। ਇੱਧਰ ਲਿਆ ਭਰਾ, ਪਹਿਲਾਂ ਕੈਮਰੇ ਨੂੰ ਉੱਪਰ ਕਰ, ਇਹ ਥੋੜਾ ਜਿਹਾ ਇੱਧਰ ਨੂੰ, ਥੋੜਾ ਇੱਧਰ ਨੂੰ, ਐਨੂੰ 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 ਐਨੂੰ, ਇਹ ਇੱਥੇ ਸੈੱਟ ਕਰ। ਆਹ ਇਹ ਤਾਂ ਗੱਲਬਾਤ ਹੁਣ ਬਣੀ। ਤੇ ਹੁਣ ਪਹਿਲਾਂ ਤਾਂ ਆਪਾਂ ਤੁਹਾਨੂੰ ਫਿਸ਼ ਦਿਖਾਤੀ ਪਹਿਲਾਂ, ਆਹ ਦੇਖੋ ਤੁਸੀਂ। ਤੇ ਹੁਣ ਕਰੀਏ ਆਪਾਂ ਟਰਾਈ। ਓਹੋ, ਫਿਸ਼ ਹੈਗੀ ਜ਼ਿਆਦਾ ਗਰਮ, ਧਿਆਨ ਨਾਲ। ਚਲੋ ਭਾਜੀ ਆਹ ਛਕੋ ਯਾਰ, ਤੁਸੀਂ ਵੀ ਟੇਸਟ ਕਰੋ ਮਹਾਰਾਜ। ਇਹ ਸਾਡੇ ਪੱਤਰਕਾਰ ਪਰਸ ਨਈਅਰ ਜੀ ਨੂਰ ਮਹਿਲ ਤੋਂ, ਤੇ ਅੱਜ ਇਹਨਾਂ ਨੂੰ ਪਾਰਟੀ ਲੈਣ ਆਇਆ ਮੈਂ, ਪਾਰਟੀ ਦੇਣ ਆਇਆ ਮੈਂ। ਕਾਹਦੀ ਦੇਣ ਆਇਆ ਉਹ ਬਾਅਦ 'ਚ ਦੱਸਦੇ ਆ, ਤੋਂ ਪਹਿਲਾਂ ਟੇਸਟ ਕਰ ਲਈਏ।
ਮੈਂ ਸੱਚ ਦੱਸੀਏ, ਨੂਰ ਮਹਿਲ ਦੇ ਵਿੱਚ ਵੀ ਫਿਸ਼ ਬਣਦੀ ਆ ਫਰਾਈ। ਚੱਲਦਾ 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 ਚੱਲਦਾ। ਨੂਰ ਮਹਿਲ ਦੇ ਵਿੱਚ ਵੀ ਫਿਸ਼ ਫਰਾਈ ਬਣਦੀ ਆ, ਪਰ ਇਹ ਫਿਸ਼ ਦਾ ਨਾ ਫਲੇਵਰ ਹੀ ਅਲੱਗ ਆ, ਕਮਾਲ ਦੀ ਫਲੇਵਰ ਆ ਇਹਦਾ। ਇੰਨਾ ਕੁ ਵਧੀਆ ਲੱਗਦਾ ਵੀ ਇੱਕ ਯੂਨੀਕ ਜਿਹਾ ਫਲੇਵਰ ਆ, ਇੱਦਾਂ ਦਾ ਫਲੇਵਰ ਹੈ ਨਹੀਂ ਨਾ। ਉਹ ਨਾ ਰਾੜ ਦਿੰਦੇ ਆ ਕਰਮ ਲਾ ਕੇ, ਬ੍ਰੈਡ ਕਰਮ ਲਾ ਕੇ, ਸਿੱਧਾ ਬਾਈ ਨੇ ਬੇਸਣ ਲਾ ਕੇ ਜਿਹੜੀ ਹੈਗੀ ਆ ਉਹ ਚੀਜ਼ ਨੂੰ ਕੀਤਾ ਹੋਇਆ। ਇੰਨਾ ਕੁ ਵਧੀਆ, ਮੈਨੂੰ ਬਹੁਤ ਵਧੀਆ ਲੱਗਿਆ। ਨਾਲ ਚਟਨੀ ਬਹੁਤ ਵਧੀਆ ਇਹਨਾਂ ਦੀ। ਵੀ ਸਾਡੇ ਕੋਲ ਦੂਜਾ ਆਰਡਰ ਸਾਡਾ ਆ ਚੁੱਕਿਆ ਆ। ਇਹ ਹੈਗਾ ਜੀ ਸਾਡਾ ਫਰਾਈ ਚਿਕਨ, ਤੇ ਹੁਣ ਇਹ ਵੀ ਟਰਾਈ ਕਰਦੇ ਆ ਫਰਾਈ ਚਿਕਨ ਦਾ ਟੇਸਟ ਇਹਨਾਂ ਦਾ ਕਿਵੇਂ ਦਾ ਆ। ਤੇ ਸਭ ਤੋਂ ਪਹਿਲਾਂ ਇਹਦੇ ਉੱਤੇ ਨਿੰਬੂ ਦੀ ਬਾਰਿਸ਼ ਕਰ ਦਈਏ। ਕਿਆ ਬਾਤ ਹੈ!
ਆਪ ਉਹਦੇ ਭਾਈ ਦੇ ਇੱਕ ਵਾਰੀ ਪੁੱਛਿਆ ਹੀ, ਰੈਸਿਪੀ ਪੁੱਛੀ ਸੀਗੀ ਇਹਦੀ ਆਪਣੇ ਦੀ, ਜਿਹੜਾ ਤੁਸੀਂ ਬਣਾਉਂਦੇ ਹੁੰਦੇ ਸੀਗੇ।
ਬਾਹਲੀ ਵੇਟ ਨਹੀਂ ਕਰਨੀ, ਥੋੜ੍ਹਾ ਜਿਹਾ ਪੀਸ ਚੱਕੀਏ।
ਬੰਦੇ ਦੇ ਜੋ ਵੀ ਨਾ ਬੰਦਾ ਕਹਿੰਦਾ ਭਾਜੀ ਪੂਰੀ ਗੱਲ ਦੱਸ
ਓਹੋ ਹੋ, ਗਰਮ ਬਹੁਤ ਆ ਬਈ।
ਭਾਈ, ਜੋ ਆਣਾ ਕਹਿੰਦਾ ਰੱਬ ਨੇ ਲਿਖਿਆ ਆ।
ਓਹੋ ਹੋ, ਗਰਮ ਜ਼ਿਆਦਾ ਬਈ, ਠੰਡਾ ਕਰਕੇ ਖਾਇਓ, ਕਿਉਂਕਿ ਇਹ 'ਤੇ ਕੋਈ ਬੰਦਿਸ਼ ਨਹੀਂ ਹੈਗੀ, ਨਾ ਹੀ ਇਹਤੇ ਕੋਈ ਕੰਪੀਟੀਸ਼ਨ ਆ ਤੇਜ਼ ਖਾਣ ਦਾ। ਬਈ ਬਹੁਤ ਵਧੀਆ। ਬਸ ਜਦ ਤੱਕ ਹੁਣ ਅਸੀਂ ਇਹਨੂੰ ਫਿਨਿਸ਼ ਕਰਦੇ ਹਾਂ, ਕਿਉਂਕਿ ਇਹਦਾ ਫਲੇਵਰ ਇੰਨਾ ਕੁ ਵਧੀਆ। ਬਾਕੀ ਬਾਈ ਹੁਣ ਦੱਸਾਂਗੇ ਤੁਹਾਨੂੰ। ਬਾਈ ਰੱਖੋ, ਕਰੋ ਟੇਸਟ। ਚਲੋ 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 ਚਲੋ। ਬਾਈ ਚਟਨੀ ਬਹੁਤ ਵਧੀਆ ਯਾਰ ਇਹਦੀ, ਦੁਬਾਰਾ ਆਉਣਾ ਬਣਦਾ ਇੱਥੇ। ਹੁਣ ਕਰਨਾ ਤੁਸੀਂ, ਹੁਣ ਕੁਛ ਨਹੀਂ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਥੋੜ੍ਹਾ ਜਿਹਾ ਕਮੈਂਟ ਕਰਕੇ ਦੱਸ ਦਿਓ ਕਿ ਤੁਸੀਂ ਵਧੀਆ ਚਿਕਨ ਤੁਸੀਂ ਕਿੱਥੇ ਖਾਧਾ। ਤੇ ਇਸ ਕੇ ਤਦ ਤੱਕ ਅਸੀਂ ਆਪਣਾ ਇਹਨੂੰ ਆਰਡਰ ਨੂੰ ਫਿਨਿਸ਼ ਕਰ ਲਈਏ। So thank you so much. ਹਾਂਜੀ ਬਾਈ ਜੀ, ਤੇ thank you so ਮੱਚ। ਤੁਹਾਡੀ ਮੱਛੀ ਤੇ ਚਿਕਨ ਤੁਹਾਡਾ ਵਾਕਈ ਬਹੁਤ ਫਲੇਵਰਫੁਲ ਸੀਗਾ, ਬਹੁਤ ਵਧੀਆ ਸੀਗਾ। ਇੱਕ ਮਾੜਾ ਜਿਹਾ ਆਹ ਫੜ ਲਓ ਹੱਥ 'ਚ ਤੇ ਆਪਾਂ ਇੱਕ ਵਾਰੀ ਐਡਰੈਸ ਕਰ ਲਈਏ।
ਹਾਂਜੀ ਭਾਜੀ, ਆਪਣਾ ਪਿੰਡ ਸ਼ੰਕਰ ਆ ਭਾਜੀ, ਨਕੋਦਰ ਤੋਂ ਫਗਵਾੜਾ ਰੋਡ ਦੇ ਉੱਤੇ ਆ।
ਐਡਰੈਸ ਦੱਸ ਦਿਓ ਥੋੜ੍ਹਾ ਜਿਹਾ ਆਪਣਾ। ਜੀ।
ਇੱਥੇ ਆ ਭਾਜੀ।
ਪਾਲ ਫਿਸ਼ ਵਾਲਾ ਨਾ?
ਪਾਲ ਫਿਸ਼ ਸ਼ਾਪ।
ਹਾਂ, ਤੇ ਬਾਈ ਹੁਣਾਂ ਦੇ ਕੋਲ ਇੱਕ ਵਾਰੀ ਫਿਸ਼ ਜ਼ਰੂਰ ਖਾਣਾ, ਉਹ ਚਿਕਨ ਖਾਣਾ, ਉਹ ਬਹੁਤ ਵਧੀਆ ਬਾਈ ਹੁਣੀ ਫਿਸ਼ ਬਣਾਉਂਦੇ ਨੇ। ਤੇ thank you so ਮੱਚ ਭਾਜੀ, ਬਹੁਤ ਵਧੀਆ ਲੱਗਾ। ਪਰ ਗੱਲ ਇਹ ਆ ਵੀ ਜਿਹੜਾ ਦੁੱਖ ਤੁਹਾਨੂੰ ਲੱਗਿਆ ਉਹ ਸੌਰੀ, ਅਸੀਂ ਉਹਦੇ ਨਾਲ ਤੁਹਾਡੇ ਨਾਲ ਖੜੇ ਜ਼ਰੂਰ ਆ, ਪਰ ਹਨਾ ਤੇ ਸੋ ਬਾਕੀ ਤੁਹਾਡੇ ਨਾਲ ਆ ਸਾਰਾ ਪਰਿਵਾਰ, ਤੁਹਾਡੇ ਨਾਲ ਆ ਸਾਡੇ ਸਾਰੇ ਲੋਕ ਤੁਹਾਡੇ ਨਾਲ ਨੇ, ਕਿਸੇ ਚੀਜ਼ ਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। Thank you so much ਭਾਜੀ।